ਤਾਂ ਚੰਡੀਗੜ੍ਹ ਵਿਖੇ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਅਤੇ ਹੋਰ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਭਾਜਪਾ ਸਰਕਾਰ ਉੱਤੇ ਵੱਡੇ ਆਰੋਪ ਲਗਾਏ ਗਏ ਨੇ। ਉਹਨਾਂ ਦਲਿਤ ਆਈ.ਪੀ.ਐਸ. ਅਧਿਕਾਰੀ ਪੂਰਨ ਕੁਮਾਰ ਦੀ ਖੁਦਕੁਸ਼ੀ ਮਾਮਲੇ ਦੇ ਵਿੱਚ ਨਿਆਂ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਜੋ ਲੋਕ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਨੇ, ਉਹਨਾਂ ਦੀ ਤੁਰੰਤ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਚੰਨੀ ਨੇ ਦੱਸਿਆ ਕਿ ਆਰਐਸਐਸ ਵਿਚਾਰਧਾਰਾ ਹੇਠ ਦਲਿਤ ਭਾਈਚਾਰੇ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਾਂਗਰਸ ਨੇ ਐਲਾਨ ਕੀਤਾ ਹੈ ਕਿ ਪਾਰਟੀ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਮੋਮਬੱਤੀ ਮਾਰਚ ਕੱਢੇਗੀ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਲਾਉਣ ਦੇ ਲਈ ਸੰਘਰਸ਼ ਜਾਰੀ ਰੱਖੇਗੀ।
ਬੀਜੇਪੀ ਦੀ ਸਰਕਾਰ ਪਿਛਲੇ 10-12 ਸਾਲ ਤੋਂ ਰੂਲ ਕਰ ਰਹੀ ਹੈ ਤੇ ਬੀਜੇਪੀ ਆਰਐਸਐਸ ਦੀ ਮਨੂਵਾਦੀ ਸੋਚ ਦੇ ਨਾਲ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ। ਆਰਐਸਐਸ ਵਾਲੇ ਉਹ ਲੋਕ ਹੈ ਜਿਨ੍ਹਾਂ ਨੇ ਹਮੇਸ਼ਾ ਤੋਂ ਦਲਿਤ ਤੇ ਪਿਛੜੇ ਵਰਗ ਨੂੰ ਅਤਿਆਚਾਰ ਦਾ ਸਾਹਮਣਾ ਕਰਨ ਲਈ ਮਜਬੂਰ ਕੀਤਾ। ਇਹ ਉਹ ਲੋਕ ਹੈ ਜਿਹੜੇ ਕਿਸੇ ਸਮੇਂ ਟੋਭੇ ਵਿੱਚ ਵੀ ਪਾਣੀ ਪੀਣ ਨਹੀਂ ਸੀ ਦਿੰਦੇ, ਖੂਹ ਤੇ ਨਹੀਂ ਸੀ ਜਾਣ ਦਿੰਦੇ, ਧਾਰਮਿਕ ਸਥਾਨ 'ਚ ਜਾਣ ਦੀ ਆਗਿਆ ਨਹੀਂ ਸੀ। ਲੇਕਿਨ ਅੰਬੇਦਕਰ ਸਾਹਿਬ ਨੇ, ਕਾਂਗਰਸ ਪਾਰਟੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਸ ਦੇ ਤਹਿਤ ਦੇਸ਼ ਵਿੱਚ ਐਸਸੀ, ਐਸਟੀ, ਆਦੀਵਾਸੀ, ਪਿਛੜਾ ਵਰਗ, ਮਿਨੋਰਟੀਜ਼ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ। ਅੱਜ ਇਹ ਬੀਜੇਪੀ ਦੀ ਸਰਕਾਰ ਆ ਕੇ ਆਰਐਸਐਸ ਦੀ ਮਨੂਵਾਦੀ ਸੋਚ ਦੇ ਨਾਲ ਦੇਸ਼ ਦੇ ਵਿੱਚ ਦਲਿਤ ਵਰਗ ਤੇ, ਪਿਛੜੇ ਵਰਗ ਤੇ, ਕਿਸਾਨਾਂ ਤੇ, ਮਿਨੋਰਟੀਜ਼ ਤੇ ਅਤਿਆਚਾਰ ਕਰ ਰਹੀ ਹੈ, ਜਿਹਦਾ ਕੋਈ ਅੰਤ ਨਹੀਂ ਹੋ ਰਿਹਾ ਤੇ ਹਰ ਰੋਜ਼ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ। ਇਹਦੇ ਪਿੱਛੇ ਮਨੂਵਾਦੀ ਤਾਕਤਾਂ ਦੀ ਸ਼ਹਿ ਹੈ, ਜਿਹਦੇ ਕਰਕੇ ਇਹ ਅਤਿਆਚਾਰ ਦਿਨ ਪਰ ਦਿਨ ਵੱਧਦੇ ਜਾ ਰਹੇ ਤੇ ਚਰਮ ਸੀਮਾ ਤੇ ਪਹੁੰਚ ਰਹੇ। ਮੈਂ ਸਿਰਫ ਦੋ ਤਿੰਨ ਘਟਨਾਵਾਂ ਹੀ ਗਿਣਾਵਾਂਗਾ, ਜਿਹਦੇ 'ਚ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਵਾਈ ਪੂਰਨ ਸਿੰਘ ਜੀ, ਜਿਹੜਾ ਕਿ ਅੰਬੇਦਕਰੀ ਸੀ, ਗਰੀਬ ਪਿਛੜੇ ਵਰਗ ਦੇ ਲੋਕਾਂ ਦੇ ਨਾਲ, ਦਲਿਤ ਵਰਗ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਦਾ ਸੀ।
ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਤਾਂ ਇਹ ਉੱਥੇ ਇੰਚਾਰਜ ਸੀ। ਬੀਜੇਪੀ ਦੀ ਹਕੂਮਤ ਨੇ ਇਹਨੂੰ ਹੁਕਮ ਕੀਤਾ ਕਿ ਕਿਸਾਨਾਂ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਜਾਣ, ਇਹਨਾਂ ਨੂੰ ਡਿਸਪਰਸ ਕਰਨ ਵਾਸਤੇ ਇਹਨਾਂ ਨੂੰ ਚੱਕੋ। ਲੇਕਿਨ ਇਸ ਬੰਦੇ ਨੇ ਨਾ ਕਰਤੀ ਸੀ ਕਿ ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਜਾਇਜ਼ ਗੋਲੀ ਤੇ ਡਾਂਗਾ ਨਹੀਂ ਚਲਾਉਣੀ। ਇਹ ਹਮੇਸ਼ਾ ਗਰੀਬ ਪਰਿਵਾਰਾਂ ਚੋਂ ਆਏ ਅਫਸਰਾਂ ਦੀ ਰਹਿਨੁਮਾਈ ਕਰਦਾ ਸੀ, ਉਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ, ਉਹਨਾਂ ਨੂੰ ਸਹੀ ਜਗ੍ਹਾ ਤੇ ਲਵਾਉਣਾ, ਉਹਨਾਂ ਦੀ ਅੰਬੇਦਕਰੀ ਸੋਚ ਦੇ ਨਾਲ ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਹੱਕ ਦਿਵਾਉਣ ਵਾਸਤੇ ਲੜਦਾ ਸੀ। ਤੇ ਕੁਝ ਲੋਕ ਇਹ ਤੋਂ ਐਂਟੀ ਸੀ ਜਿਹੜੇ ਇਹਨੂੰ ਹਰ ਟਾਈਮ ਪਰੇਸ਼ਾਨ ਕਰਦੇ ਸੀ ਤੇ ਆਖਰ ਨੂੰ ਉਹ ਇਸ ਅੱਤਿਆਚਾਰ ਦੀ ਭੇਟ ਚੜ੍ਹ ਗਿਆ ਤੇ ਉਸ ਨੇ ਮਜਬੂਰ ਹੋ ਕੇ ਸੁਸਾਈਡ ਕੀਤਾ। ਆਪਣੇ ਸੁਸਾਈਡ ਦੇ ਨੋਟ ਦੇ ਵਿੱਚ ਉਹ ਡੀਜੀਪੀ ਸਮੇਤ ਉਹਨਾਂ ਸਾਰੇ ਲੋਕਾਂ ਦੇ ਨਾਮ ਲਿਖ ਕੇ ਗਿਆ ਜਿਹੜੇ ਉਹਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਕੋਈ ਵੀ ਸੁਸਾਈਡ ਨੋਟ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਤੇ ਪਰਚਾ ਹੁੰਦਾ ਹੈ ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ, ਫਸਟ ਇਨਫੋਰਮੇਸ਼ਨ ਰਿਪੋਰਟ 'ਚੋਂ ਨਾਮ ਆਉਂਦੇ ਆ। ਲੇਕਿਨ ਬੀਜੇਪੀ ਰੂਲਡ ਹਰਿਆਣਾ ਸਟੇਟ ਹੋਣ ਕਰਕੇ, ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਹੈ ਬੀਜੇਪੀ ਦੇ ਅਧਿਕਾਰ ਅੰਦਰ ਹੋਣ ਕਰਕੇ ਉਹਦੇ ਉਹ ਨਾਮ ਐਫਆਈਆਰ 'ਚ ਨਹੀਂ ਲਿਖੇ ਗਏ ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਸਾਈਡ ਨੋਟ ਦੇ ਮੁਤਾਬਕ। ਤੇ ਅੱਜ 6 ਦਿਨ ਹੋ ਗਏ ਹੈ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ। ਪਰਿਵਾਰ ਨੂੰ ਇੱਥੇ ਤੱਕ ਕਿ ਉਸ ਦੀ ਲਾਸ਼ ਦਾ ਮੂੰਹ ਦੇਖਣ ਤੱਕ ਨਸੀਬ ਨਹੀਂ ਹੋਇਆ ਅੱਜ ਤੱਕ। ਹਰ ਰੋਜ਼ ਲਾਸ਼ ਦਾ ਨਿਰਾਦਰ ਕੀਤਾ ਜਾਂਦਾ। ਕਦੇ 16 ਸੈਕਟਰ ਚੋਂ ਪੀਜੀਆਈ ਲੈ ਜਾਂਦੇ, ਪੀਜੀਆਈ ਤੋਂ ਦੂਸਰੇ ਪਾਸੇ ਲਿਆਂਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ। ਬੱਚਿਆਂ ਨੂੰ ਪਰ ਉਸ ਦੇ ਪਿਤਾ ਦੀ ਲਾਸ਼ ਤੱਕ ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਪੁਲਿਸ, ਹਰਿਆਣਾ ਦੇ ਬੀਜੇਪੀ ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆ ਕੇ ਦਬਾਉਂਦੇ ਆ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ। ਉਸ ਦੀ ਏਡੀਜੀਪੀ ਦੀ ਘਰਵਾਲੀ, ਬਾਈ ਪੂਰਨ ਦੀ ਘਰਵਾਲੀ ਵੀ ਆਈਏਐਸ ਹੈ ਤੇ ਪੰਜਾਬ ਦੀ ਦਲਿਤ ਪਰਿਵਾਰ ਦੀ ਜੰਮਪਲ ਹੈ। ਕੋਟ ਫਤਿਹ ਦਾ ਪਿੰਡ ਹੈ, ਉਹਦਾ ਭਾਈ ਆਮ ਆਦਮੀ ਪਾਰਟੀ ਚੋਂ ਐਮਐਲਏ ਹੈ।
ਉਹਦਾ ਘਰ ਵਾਲਾ ADGP ਸੀ, ਆਪ IAS ਹੈ ਹਰਿਆਣੇ 'ਚ, ਫੇਰ ਵੀ ਇੱਕ ਦਲਿਤ ਹੋਣ ਕਰਕੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਇੱਕ ਪਿਛੜੇ ਵਰਗ ਦੀ ਹੋਣ ਕਰਕੇ, ਇਸ ਕਰਕੇ ਕਿ ਉਹ ਗਰੀਬ ਲੋਕਾਂ ਦੀ ਰਹਿਨਮਾਈ ਕਰਦਾ ਸੀ, ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਕੋਈ ਇੱਕ ਘਟਨਾ ਨਹੀਂ ਹੈ। ਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਹਰੀਓਮ ਵਾਲਮੀਕੀ ਨੌਜਵਾਨ, ਉਸ ਨੂੰ ਰਾਏਬਰੇਲੀ ਏਰੀਏ ਦੇ ਵਿੱਚ ਰਾਤ ਨੂੰ ਘੇਰ ਕੇ ਮੌਬ ਨੇ ਮਾਰਿਆ ਹੈ। ਇੱਥੇ ਹੀ ਬਸ ਨਹੀਂ ਹੈ, ਚੀਫ ਜਸਟਿਸ ਆਫ ਇੰਡੀਆ ਸਭ ਤੋਂ ਸਰਵੋੱਚ ਪੋਸਟ ਹੈ, ਜਿਹੜੀ ਕਿ ਜੁਡੀਸ਼ੀਅਲ ਵਿੱਚ ਟੌਪ ਦੀ ਪੋਸਟ ਹੈ, ਉਹਦੇ ਤੇ ਜੁੱਤੀ ਸਿੱਟਣ ਦੀ ਕੋਸ਼ਿਸ਼ ਹੋਈ ਹੈ ਤੇ ਉਹਦੇ ਨਾਅਰੇ ਮਾਰੇ ਗਏ ਆ ਉੱਥੇ। ਪੰਜਾਬ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬਾਰ-ਬਾਰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਫਿਲੌਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਬਾਰ-ਬਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇ ਖਿਲਾਫ ਬੋਲਦੇ ਹੈ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜ ਕੱਲ੍ਹ, ਕਿਆ ਹੈ ਅੰਬੇਦਕਰ, ਅੰਬੇਦਕਰ, ਅੰਬੇਦਕਰ ਕਰਤੇ ਹੋ। ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੇਸ਼ ਦੀ ਸਰਕਾਰ ਚੱਲ ਰਹੀ ਹੈ। ਇਹ ਬਾਈ ਪੂਰਨ ਸਿੰਘ, ਇਹ ਮਸੀਹਾ ਸੀ ਦਲਿਤ ਵਰਗ ਦਾ, ਪਿਛੜੇ ਵਰਗ ਦਾ, ਇਹ ਕਿਸਾਨਾਂ ਦਾ ਮਸੀਹਾ ਸੀ ਤੇ ਅੱਜ ਉਸ ਦੀ ਲਾਸ਼ ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ, ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ ਕਿਉਂਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਨਾ ਫੜਿਆ ਗਿਆ, ਨਾ ਸਜ਼ਾ ਦਿੱਤੀ ਗਈ, ਨਾ FIR 'ਚ ਨਾਮਜ਼ਦ ਕੀਤਾ ਗਿਆ, ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਿਜ਼ੈਂਟਮੈਂਟ ਹੈ। ਪੂਰੇ ਦੇਸ਼ ਦੀ ਮਿਨੋਰਟੀਜ਼, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅੱਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ADGP Haryana ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ ਡੀਜੀਪੀ ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਕੀਤਾ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ ਦੁੱਖ ਘੜੀ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕਾਂਗਰਸ ਪਾਰਟੀ, ਪੂਰੇ ਦੇਸ਼ ਦੀ ਕਾਂਗਰਸ ਪਾਰਟੀ, ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਵੀ ਮੈਨੂੰ ਕੱਲ੍ਹ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ। ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜ੍ਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਨੂੰ, ਜਿਹੜੀ ਉਹ ਇਨਸਾਫ ਮੰਗਦੇ ਹੈ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਪ੍ਰਧਾਨ ਜੀ।
ਦੋਸਤੋ, ਚੰਨੀ ਸਾਹਿਬ ਨੇ ਵਿਸਤਾਰਪੂਰਵਕ ਘਟਨਾਕ੍ਰਮ ਬਾਰੇ ਤੁਹਾਨੂੰ ਜਾਣੂ ਕਰਵਾਇਆ ਹੈ ਔਰ ਤਿੰਨ ਚਾਰ ਘਟਨਾਵਾਂ ਦਾ ਉਹਨਾਂ ਨੇ ਵਰਣਨ ਕੀਤਾ ਹੈ। ਉਦਾਹਰਨ ਦੇ ਤੌਰ ਤੇ ਜਿਹੜਾ ਰਾਏ ਬਰੇਲੀ ਦੇ ਵਿੱਚ ਹਰੀਓਮ ਸੀਗਾ, ਜਿਹਨੂੰ ਕੁੱਟਿਆ ਗਿਆ, ਕਹਿੰਦੇ ਚੋਰ ਹੈ। ਅਗਰ ਉਹ ਚੋਰ ਹੈ ਤਾਂ ਉਹਨੂੰ ਪੁਲਿਸ ਸਟੇਸ਼ਨ ਫੜਾਇਆ ਜਾਣਾ ਚਾਹੀਦਾ ਹੈ, ਨਾ ਕਿ ਉਹਨੂੰ ਕੁੱਟ ਮਾਰ ਕੇ ਮਰਨ ਵਾਸਤੇ ਉੱਥੇ ਛੱਡ ਦੇਣਾ ਚਾਹੀਦਾ ਹੈ। ਇਹ ਐਸੀਆਂ ਘਟਨਾਕ੍ਰਮ, ਇਹ ਗਰੀਬ ਵਿਅਕਤੀ ਨਾਲ ਕਿਉਂ ਜ਼ਿਆਦਤੀ ਹੋ ਰਹੀ ਹੈ? ਚੋਰ ਅਗਰ ਚੋਰ ਹੈ ਤਾਂ ਉਹਨੂੰ ਫੜਾ ਦੇਣਾ ਚਾਹੀਦਾ ਪੁਲਿਸ ਸਟੇਸ਼ਨ ਦੇ ਵਿੱਚ। ਜੇ ਭਾਈ ਪੂਰਨ ਸਿੰਘ ਕੁਮਾਰ ਜੇ ਸੁਰੱਖਿਅਤ ਨਹੀਂ ਹੈ, ਜੇ ਪੰਜਾਬ ਦਾ, ਹਰਿਆਣਾ ਦਾ ਏਡੀਜੀਪੀ, ਤਾਂ ਮੈਨੂੰ ਲੱਗਦਾ ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਔਰ ਠੀਕ ਕਿਹਾ ਚੰਨੀ ਸਾਹਿਬ ਨੇ, ਇਹ ਬੇਸਿਕਲੀ ਜਾਣ ਬੁੱਝ ਕੇ ਕੀਤਾ ਜਾ ਰਿਹਾ ਦੇਸ਼ ਦੇ ਅੰਦਰ ਬੀਜੇਪੀ ਸਰਕਾਰ ਦੁਆਰਾ। ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਸਰਕਾਰ, ਕਿਉਂਕਿ ਦੇਸ਼ ਦੇ ਅੰਦਰ ਕੋਈ ਕੰਮ ਤਾਂ ਕੀਤਾ ਨਹੀਂ। ਜੋ ਦੇਸ਼ ਦੇ ਹਾਲਾਤ ਨੇ, ਦੇਸ਼ ਦੇ ਅੰਦਰ ਪੋਲਰਾਈਜੇਸ਼ਨ ਕਰਕੇ, ਧਰਮਾਂ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ, ਜਾਤੀਆਂ ਦੇ ਨਾਮ ਤੇ ਵੰਡ ਕੇ ਬੀਜੇਪੀ ਆਪਣਾ ਵੋਟ ਦੇ ਡੱਬੇ ਭਰਦੀ ਹੈ, ਕੰਮ ਦੇ ਆਧਾਰ ਤੇ ਨਹੀਂ, ਜਾਂ ਵੋਟ ਚੋਰੀ ਕਰ ਲੈਂਦੀ ਹੈ। ਸੋ ਇਸੇ ਜਾਣਬੁੱਝ ਕੇ, ਇਹ ਅਚਨਚੇਤ ਗ੍ਰਹਿ ਮੰਤਰੀ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਨਹੀਂ ਹਨ।
ਇਹ ਬੜੀ ਸੋਚੀ ਸਾਚੀ ਸਮਝ ਦੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਜ ਸਭਾ 'ਚ ਬਿਆਨ ਦਿੱਤਾ, "क्या अंबेडकर अंबेडकर लगा रखी है, इतनी बार अगर भगवान का नाम लेते तो स्वर्ग में चले जाते।" ਇਹ ਕਿਉਂ? ਇਹਦਾ ਕਾਰਨ ਹੈ ਕਿ ਰਾਹੁਲ ਗਾਂਧੀ ਲਾਲ ਕਿਤਾਬ ਕਨਸਟੀਟਿਊਸ਼ਨ ਦੀ ਲੈ ਕੇ ਕਸਮ ਖਾਂਦਾ ਤੇ ਨਾਲ ਚੱਲਦਾ ਲੈ ਕੇ। ਦੇਸ਼ ਦਾ ਇਸ ਵਾਰੀ ਉਪ ਰਾਸ਼ਟਰਪਤੀ ਦਾ ਜਿਹੜਾ ਚੁਣਾਵ ਸੀ, ਜਿਹੜਾ ਵਿਅਕਤੀ ਹਮੇਸ਼ਾ ਕਨਸਟੀਟਿਊਸ਼ਨ ਦੀ ਕਿਤਾਬ ਜੇਬ 'ਚ ਰੱਖਦਾ ਸੀ, ਉਸ ਨੂੰ ਅਸੀਂ ਆਪਣਾ ਉਮੀਦਵਾਰ ਬਣਾਇਆ। ਬੇਸਿਕਲੀ ਸਿੱਧੀ ਸਿੱਧੀ ਜਦੋਂ ਅਸੀਂ ਕਿਹਾ "ਅਬ ਕੀ ਬਾਰ 400 ਪਾਰ", ਤੇ ਅਸੀਂ ਕਿਹਾ ਕਿ ਨਹੀਂ, ਸੰਵਿਧਾਨ ਬਚਾਉਣਾ ਹੈ, ਸੰਵਿਧਾਨ ਬਚਾਉਣਾ ਹੈ। ਉਹ ਸੰਵਿਧਾਨ ਤੇ ਚੋਟ ਹੈ। ਮਨੂ ਸਮ੍ਰਿਤੀ ਜਿਹੜਾ ਕਨਸਟੀਟਿਊਸ਼ਨ ਆਫ ਆਰਐਸਐਸ ਹੈ, ਜਿਹਨੂੰ ਬੀਜੇਪੀ ਮੰਨਦੀ ਹੈ, ਇਹ ਤਾਂ ਮਜਬੂਰਨ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਮੰਨ ਰਹੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਦੇਸ਼ ਦਾ ਦਲਿਤ, ਦੇਸ਼ ਦੇ ਲੋਕ ਤੇ ਕਾਂਗਰਸ ਪਾਰਟੀ ਜਦ ਤੱਕ ਜਿੰਦਾ ਹੈ, ਅਸੀਂ ਦੇਸ਼ ਦਾ ਸੰਵਿਧਾਨ ਤੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨੂੰ ਪਰੇ ਨਹੀਂ ਕਰ ਸਕਦੇ। ਅਦਰਵਾਈਜ਼ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ, ਧੱਕੇ, ਇਸ ਤਰ੍ਹਾਂ ਦਾ ਮਾਹੌਲ, ਔਰ ਇਹ ਕਦੇ ਨਹੀਂ ਹੋਇਆ। ਦੇਸ਼ ਪੰਜਾਬ ਦੇ ਅੰਦਰ ਅੱਤਵਾਦ ਰਿਹਾ, ਲੇਕਿਨ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਸੰਵਿਧਾਨ ਦੇ ਨਿਰਮਾਤਾ ਦੀ ਸੰਵਿਧਾਨ ਵਾਲੇ ਦਿਨ ਤੋੜਨ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਜ਼ਿੰਦਗੀ 'ਚ। ਟੈਰੋਰਿਜ਼ਮ ਰਿਹਾ, ਬੰਬ ਬਲਾਸਟ ਹੋਏ। ਇਹ ਕੌਣ? ਇਹਦੇ ਪਿੱਛੇ ਖੋਜਣ ਦੀ ਲੋੜ ਹੈ। ਇਹ ਏਜੰਸੀਆਂ ਦਾ ਕੰਮ ਹੈ ਜਿਹੜੇ ਮੇਰੇ ਪੰਜਾਬ ਨੂੰ ਤੇ ਪੂਰੇ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ। ਇਹ ਵਾਈ ਪੂਰਨ ਕੁਮਾਰ ਤਾਂ ਇੱਕ ਹਾਈਲਾਈਟ ਹੋ ਗਿਆ ਕਿੱਸਾ, ਜਾਂ ਹਰੀਓਮ ਨੇ ਤਾਂ ਦਮ ਤੋੜਦੇ ਵਕਤ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਨਾਮ ਲੈ ਲਿਆ, ਇਸ ਕਰਕੇ ਇਹ ਹੋ ਗਏ। ਲੇਕਿਨ ਐਸੇ ਪਤਾ ਨਹੀਂ ਕਿੰਨੇ ਕੁ ਹੋਰ ਅਤਿਆਚਾਰ ਹੋ ਰਹੇ ਹੈ।
ਬੀਜੇਪੀ ਦੀ ਸਰਕਾਰ ਪਿਛਲੇ 10-12 ਸਾਲ ਤੋਂ ਰੂਲ ਕਰ ਰਹੀ ਹੈ ਤੇ ਬੀਜੇਪੀ